ਇਹ ਕੱਲ੍ਹ ਰਾਤ ਕੋਈ ਤਕਰੀਬਨ 2 ਕੁ ਵਜੇ ਨਾ ਕੋਈ ਦੋ ਜਣੇ ਆਏ ਆ, ਉਹਨਾਂ ਪਿੱਛੋਂ ਕੰਧ ਜਿਹੜੀ ਉਹਨਾਂ ਨੇ ਤੋੜ ਕੇ ਜਿਹੜਾ ਅੰਦਰ ਸਾਰਾ ਸਮਾਨ ਸੀ ਚਾਂਦੀ ਦਾ, ਕੋਈ ਤਕਰੀਬਨ 80 ਲੱਖ 90 ਲੱਖ ਦੀ ਚਾਂਦੀ ਹੋਣੀ ਹੈ ਤੇ 1.25 ਕਰੋੜ ਦੇ ਲਾਗੇ ਜਾਗੇ ਜਿਹੜਾ ਨੁਕਸਾਨ ਉਹਨਾਂ ਨੇ ਸਾਰਾ ਕੀਤਾ।
ਉਹ ਵੇਖੋ, ਉਹ ਸਮਾਨ ਫੜਨ ਆਏ ਆ, ਉਹ ਵੇਖੋ, ਉਹ ਉਹਨੇ ਥੱਲੇ ਰੱਖਿਆ ਨਾ।
ਹਾਂ,
ਉਹ ਵੇ ਫੜਨ ਡਿਆ, ਫੜਨ ਡਿਆ ਸਮਾਨ।
ਹਾਂ, ਸਮਾਨ ਵੇਖੋ, ਹੁਣ ਇੱਕੋ ਜਣਾ ਥੱਲੇ ਉਤਰਦਾ, ਇੱਕ ਉੱਤੇ ਬੈਠਾ ਰਹਿੰਦਾ, ਧਿਆਨ ਰੱਖਦਾ।
ਥੱਲੋਂ ਸਮਾਨ ਤਾਂ ਜਾਣਾ ਨਹੀਂ, ਉੱਤੋਂ ਹੀ ਜਾਣਾ।
ਯਾਰ ਹਾਂ, ਆ ਵੇਖੀ ਨਾ, ਇੱਕ ਥੱਲੇ ਉਤਰਦਾ, ਉਹ ਵੇਖੀ ਦੂਜਾ ਹੁਣ ਉਹ ਉਤਰ ਲੱਗਾ, ਉਹ ਦੂਜਾ ਬੰਦਾ।
ਇਹ ਉਹ ਉਤਰਿਆ ਹੁਣ ਦੂਸਰਾ।
ਨਹੀਂ, ਉਹ ਅਜੇ ਉਹ ਤੁਹਾਨੂੰ ਪੈਨ ਡਰਾਈਵ 'ਚ ਪਾਉਂਗਾ ਨਾ, ਉਹ 'ਚ ਹੋਰ ਹਿਸਾਬ ਆ। ਵੇਖੋ ਅੰਕਲ, ਹੁਣ ਉੱਤਰ ਲੱਗਾ ਇੱਕ ਥੱਲੇ ਇੱਧਰ,
ਹੂੰ ਹੂੰ ਬੰਦ ਬੰਦ ਵੀਡੀਓ ਬੰਦ।
ਦੂਜਾ ਉੱਤੇ ਬੈਠਾ ਹੈ।
ਇਹ ਥੱਲੇ ਬਾਹਰ ਆਉਣ ਲੱਗਾ ਕਿ ਥੱਲੇ ਦਰਵਾਜ਼ਾ
ਨਹੀਂ ਨਹੀਂ, ਅੰਦਰ ਚੱਲਾ,
ਇਹ ਅੰਦਰ ਚੱਲਿਆ ਜੀ।
ਖੋਲੂ?
ਗੇਟ ਦੇ ਅੰਦਰ ਚੱਲਾ ਵਾ।
ਇਹ ਦਰਵਾਜ਼ਾ ਖੋਲੂਗਾ ਹਨਾ?
ਹਾਂ, ਮੌਂਟੀ ਦਾ ਅੰਦਰਲੇ ਪਾਸੇ ਜਾ ਕੇ ਹੁਣ ਇਹ ਦਰਵਾਜ਼ਾ ਖੋਲੂਗਾ ਨਾ। ਸਮਾਨ ਜਿਹੜਾ ਉਹਨੇ ਉਹਦੇ ਕੋਲ ਫੜਿਆ ਨਾ, ਉਹ ਉੱਥੇ ਹੀ ਆ, ਉਹ ਨਹੀਂ ਫੜਾਇਆ। ਵੇਖੋ ਉਹਨੇ ਉਹ ਅੰਦਰ ਥਾਣੀ ਜਾ ਕੇ ਹੁਣ ਗੇਟ ਖੋਲ ਕੇ ਇੱਥੋਂ ਆਊਗਾ ਬੰਦਾ।
ਹੂੰ
ਉਹ ਉੱਥੇ ਬੈਠਾ ਨਾ, ਵੇਖੋ ਹੁਣ ਇੱਥੋਂ ਆਉਣਾ ਇਹ ਬੰਦੇ ਨੇ ਦੂਜੇ ਨੇ, ਜਿਹੜਾ ਥੱਲੇ ਉਤਰਿਆ ਉਹ ਇੱਧਰੋਂ ਆਏਗਾ।
ਹੂੰ
ਇਹਨੇ ਉਹੀ ਸਮਾਨ ਉਹਨੂੰ ਵਾਪਸ ਫੜਾਉਣਾ ਵਾ ਤੇ ਵਾਪਸ ਮੁੜ ਜਾਂਦੇ।
ਇਹਦਾ ਮਤਲਬ ਪਿੱਛੋਂ ਦੀ ਜਾਂਦੇ ਫਿਰ।
ਹਾਂਜੀ ਹਾਂਜੀ।
ਹੂੰ। ਨਹੀਂ, ਉਤਰਨਾ ਨਹੀਂ, ਉਹਨੇ ਚੜਨਾ ਹੁਣ ਫਿਰ ਵਾਪਸ।
ਨਹੀਂ, ਉਹ ਆ ਬੈਠਾ ਵਾ, ਵੇਖੋ ਵਾਪਸ ਚੜਦਾ ਫੇਰ।
ਵਾਪਸ ਫਿਰ ਉਹਨੇ 1 ਮਿੰਟ ਤੋਂ ਪਹਿਲਾਂ ਫਿਰ ਚੜ ਜਾਣਾ ਉਹਨੇ ਇਸ ਤਰ੍ਹਾਂ ਹੀ
ਜਿਹੜਾ ਸਮਾਨ ਉਹਨੇ ਫੜਾਇਆ ਨਾ ਇੱਥੇ ਪੀਲੇ ਤੋੜੇ ਆ ਜੇ ਉਹਨੇ ਕੁਛ ਫੜਾਇਆ ਵਾ, ਉਹ ਫੇਰ ਵਾਪਸ ਫੜਾਏਗਾ। ਵੇਖੀ ਹੁਣ ਪੀਲੇ ਜਿਹੇ ਰੰਗ ਦੇ ਹੋਣੇ ਨੇ ਸਮਾਨ ਹੈਗਾ ਉਹਦੇ ਹੱਥ 'ਚ ਕੋਈ ਨਾ ਬਸ ਹੋਣੀ ਵਾਲਾ
ਫੇਰ ਵਾਪਸ ਉਹਨੂੰ ਫੜਾਏਗਾ।
ਇਹ ਤਾਂ ਹੁਣ ਦਿਮਾਗ 'ਚ ਆਉਣੀਆਂ ਚੀਜ਼ਾਂ, ਫਿਰ ਪਤਾ ਲੱਗਣਾ ਨਾ ਕੀ ਕੀ ਹੈ।
ਸਰੋਂ ਕੋਲ ਆ ਚੱਲੀ।
13 13 ਇੰਚ ਕੰਧ ਨੂੰ ਹਰ ਇੱਕ ਚੀਜ਼ ਪੱਕੀ ਕਰਾਉਣੀ ਹੈ। ਪਤਾ ਕਿੱਦਾਂ ਸਾਰੀ ਉਮਰ ਦੀ ਚੀਜ਼ ਹੈ, ਬਾਰ ਬਾਰ ਨਹੀਂ ਬਣਦੀਆਂ। ਇਹ ਉਹ ਗੱਲੇ ਆ ਗੱਲਾਂ ਖੋਲ ਕੇ ਦੱਸ ਇੱਧਰ ਸਾਰਾ ਗੱਲਾਂ ਸਾਰੀ ਉਹ ਸਭ ਕੁਝ ਲੈ ਗਏ ਨਾਲ।
ਮੈਡਮ।
ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਕੰਧ ਦੇ ਵਿੱਚ ਇੱਕ ਪਿੱਲਰ ਜਿਹੜਾ ਉਹ ਸੀਗਾ, ਪਿੱਲਰ ਨੂੰ ਪੂਰਾ ਹੀ ਜਿਹੜਾ ਕੰਧ ਤੋਂ ਬਾਹਰ ਸੁੱਟ ਦਿੱਤਾ ਗਿਆ ਔਰ ਬਾਅਦ ਦੇ ਵਿੱਚ ਜਿਹੜੀ ਆ ਉਹ ਚੋਰੀ ਜਿਹੜੀ ਕੀਤੀ ਗਈ। ਇਸ ਤਰ੍ਹਾਂ ਦੇ ਨਾਲ ਇੱਕ
ਪਾਇਆ ਗਰੁੱਪ 'ਚ ਮੈਸੇਜ ਵੀ ਪਾਇਆ, ਸਾਰੇ ਭੱਜ ਆਏ।
ਹਾਂਜੀ ਹਾਂਜੀ ਸਰ, ਆਪਣਾ ਨਾਮ?
ਹਾਂਜੀ, ਕੀ ਕੀ ਨਾਮ ਵੀਰ ਜੀ?
ਮੇਰਾ ਨਾਮ ਮਨੀਸ਼ ਸ਼ਰਮਾ ਸਰ।
ਕੀ ਗੱਲ ਹੋਈ?
ਇਹ ਕੱਲ੍ਹ ਰਾਤ ਕੋਈ ਤਕਰੀਬਨ 2 ਕੁ ਵਜੇ ਨਾ ਕੋਈ ਦੋ ਜਣੇ ਆਏ ਆ, ਉਹਨਾਂ ਪਿੱਛੋਂ ਕੰਧ ਜਿਹੜੀ ਉਹਨਾਂ ਨੇ ਤੋੜ ਕੇ ਜਿਹੜਾ ਅੰਦਰ ਸਾਰਾ ਸਮਾਨ ਹੀ ਚਾਂਦੀ ਦਾ, ਕੋਈ ਤਕਰੀਬਨ 80 ਲੱਖ 90 ਲੱਖ ਦੀ ਚਾਂਦੀ ਹੋਣੀ ਅਤੇ 1.25 ਕਰੋੜ ਦੇ ਲਾਗੇ ਜਾ ਕੇ ਜਿਹੜਾ ਨੁਕਸਾਨ ਉਹਨਾਂ ਨੇ ਸਾਰਾ ਕੀਤਾ।
ਹੂੰ
ਜੋ ਵੀ ਆਪਣੀ ਕੀਮਤੀ ਚੀਜ਼ ਹੈ, ਕੈਸ਼ ਹੈ, 3-4 ਲੱਖ 5-4 ਜਿਹੜਾ ਕੈਸ਼ ਹੈ ਉਹ ਵੀ ਲੈ ਗਏ ਆ।
ਹੂੰ
ਜਿਹੜੇ ਡਰੋਅ ਵਿੱਚ ਰੱਖਿਆ ਸੀ ਗੱਲੇ ਜਿਹੜੇ ਆ ਉਹ ਵੀ ਪੁੱਟ ਕੇ ਲੈ ਗਏ ਸਾਰੇ ਹੀ ਉਹ।
ਹੂੰ ਕੋਈ ਸੀਸੀਟੀਵੀ ਆਈ ਸਾਹਮਣੇ?
ਹਾਂਜੀ। ਸੀਸੀਟੀਵੀ ਦੋ ਜਣੇ ਆਏ ਆ, ਹੁਣ ਇਹ ਨਹੀਂ ਪਤਾ ਕਿੱਧਰੋਂ ਦੀ ਆਏ ਕਿੱਧਰੋਂ ਦੀ ਨਹੀਂ ਆਏ।
ਹੂੰ ਹੂੰ
ਹੁਣ ਥੋੜ੍ਹਾ ਚਲੋ ਜਾਂਚ ਪੜਤਾਲ ਕਰਾਂਗੇ ਅਤੇ ਫਿਰ ਜਿਹੜੀ ਬਣਦੀ ਕਾਰਵਾਈ ਉਹ ਆਪਣੇ ਜਿੰਨੇ ਆਪਣੇ ਮੁਲਾਜ਼ਮ ਸਾਥੀ ਉਹਨਾਂ ਨੂੰ ਦੇਵਾਂਗੇ।
ਹੂੰ ਕਿਹੜੀ ਜਗ੍ਹਾ ਦੁਕਾਨ, ਕੀ ਨਾਮ ਹੈ ਦੁਕਾਨ ਦਾ?
ਚਰਨਜੀਤ ਜੁਐਲਰ ਆ, ਇਹ ਮੇਨ ਘਣਪੁਰ ਕਾਲੇ ਪੈਂਦਾ ਖੰਡ ਵਾਲੇ ਜਿਹੜਾ। ਹਾਂਜੀ।
ਗੱਲ ਹੋਈ ਹੈ ਜੀ, ਗੁਰਦੁਆਰਾ ਸ੍ਰੀ ਹਰਗੋਬਿੰਦ ਪਾਤਸ਼ਾਹ ਜੀ ਦਾ ਖੰਡ ਵਾਲੇ ਪੈਂਦਾ ਤੇ ਚਰਨਜੀਤ ਸਿੰਘ ਜਿਊਲਰ ਦੀ ਦੁਕਾਨ ਆ, ਉੱਥੇ ਰਾਤ ਚੋਰੀ ਹੋਈ ਆ। ਤੋਂ ਦੇਖ ਲੈਂਦੇ ਹਾਂ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ ਤੇ ਟਰੇਸ ਕਰਾਂਗੇ ਜੀ, ਬੰਦੇ ਫੜਾਂਗੇ।
ਸਰ, ਕਿੰਨੇ ਕੁ ਦੀ ਹੋਈ, ਕਿੰਨਾ ਕੁ ਸੋਨਾ ਲੈ ਗਏ ਜਾਂ ਕੈਸ਼ ਲੈ ਗਏ ਕੁਛ?
ਇਹ ਮਾਲਕਾਂ ਨਾਲ ਪਤਾ ਕਰਦੇ ਜੀ ਮਾਲਕਾਂ ਕੋਲ ਸਾਰਾ ਵੀ ਇਹ ਸੋਨਾ ਜਾਂ ਚਾਂਦੀ ਕਿੰਨੇ ਦੀ ਹੈ, ਕਿੰਨੀ ਕੀਮਤ ਹੈ, ਕਿੰਨੇ ਦਾ ਸੋਨਾ ਗਿਆ।
ਸਰ, ਕਿਸ ਤਰ੍ਹਾਂ ਦਿੱਤਾ ਗਿਆ ਵਾਰਦਾਤ ਨੂੰ ਅੰਜਾਮ?
ਪਿੱਛੇ ਉਹਨਾਂ ਕੰਧ ਪਾੜੀ ਹੈ ਜੀ, ਕੰਧ ਪਾੜ ਕੇ ਅੰਦਰ ਦਾਖਲ ਹੋਏ ਨੇ ਤੇ ਉਹ ਦੇਖ ਲੈਂਦੇ ਹਾਂ, ਸਾਰਾ ਦੇਖਣ ਰਹੇ ਜੀ।
ਕਿੰਨੇ ਜਾਣੇ ਸੀਗੇ ਪਤਾ ਲੱਗਿਆ?
ਦੋ ਬੰਦੇ ਕੈਮਰੇ ਸੀਸੀਟੀਵੀ ਕੈਮਰੇ 'ਚ ਆਉਂਦੇ ਆ, ਬਾਕੀ ਚੈੱਕ ਕਰਨ ਰਹੇ ਜੀ।
ਠੀਕ ਹੈ।